ਸਤਨਾਮ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਲਾਉਣਗੇ, ਜਿਹਦੇ ਵਿੱਚ ਆਪਾਂ ਨੂੰ ਉਸ ਅਵਸਥਾ ਦਾ ਜ਼ਿਕਰ ਕਰਨਗੇ ਜਿਹੜਾ ਗੁਰਮੁਖ ਗੁਰੂ ਦੇ ਦਰ ਤੇ ਪਹੁੰਚ ਕੇ ਸੇਵਾ ਕਰਦਿਆਂ, ਸਿਮਰਨ ਕਰਦਿਆਂ ਗੁਰੂ ਦੀ ਰਮਜ ਨੂੰ ਸਮਝਣ ਲੱਗ ਜਾਂਦਾ, ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ ਤੇ ਉਹਨੂੰ ਕੀ ਕੀ ਪ੍ਰਾਪਤੀਆਂ ਹੁੰਦੀਆਂ ਤੇ ਅੱਗੇ ਉਹਦਾ ਅਧਿਆਤਮਿਕ ਜੀਵਨ ਆ ਜਿਹੜਾ ਕਿਵੇਂ ਵੱਧਦਾ ਹੈ, ਉਸ ਬਾਬਤ ਅੱਜ ਆਪਾਂ ਜਾਣਾਂਗੇ। ਆਓ ਸ਼ੁਰੂਆਤ ਕਰੀਏ।
ਸੋਰਠ ਮਹੱਲਾ ਪੰਜਵਾਂ। ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ। ਗੁਰੂ ਪਿਤਾ ਬਖਸ਼ਿਸ਼ ਕਰਦੇ ਆ ਕਿ ਜਦੋਂ ਹੀ ਮਨੁੱਖ ਸਤਿਗੁਰ ਦੀ ਸ਼ਰਨ ਚ ਆਉਂਦਾ, ਸਤਿਗੁਰ ਤੋਂ ਸਿੱਖਿਆ ਦੀਖਿਆ ਲੈਂਦਾ ਤੇ ਸਤਿਗੁਰੂ ਦਾ ਜੋ ਬਣਾਇਆ ਵਾ ਹੁਕਮ ਹੁੰਦਾ, ਨਿਯਮ ਹੁੰਦਾ, ਜੋ ਗੁਰੂ ਦਾ ਭਾਣਾ ਹੈ, ਜਿਵੇਂ ਜਿਵੇਂ ਚੰਗਾ ਲੱਗਦਾ, ਜਿਵੇਂ ਜਿਵੇਂ ਉਹਦੀ ਸਮਝ ਆਉਂਦੀ ਹੈ, ਉਵੇਂ ਉਵੇਂ ਸੇਵਕ ਅੱਗੇ ਵੱਧਦਾ ਤੇ ਉਹਦੇ ਭਾਣੇ ਅਨੁਸਾਰ ਹੀ, ਉਹਦੀ ਰਜ਼ਾ ਅਨੁਸਾਰ ਹੀ ਤਾਂ ਜਪਦਾ। ਕੀ ਜਪਦਾ? ਜੋ ਗੁਰੂ ਦਾ ਦਿੱਤਾ ਹੋਇਆ ਗੁਰਮੰਤਰ ਹੈ, ਗੁਰੂ ਦਾ ਦਿੱਤਾ ਮੰਤਰ ਹੈ ਰਾਮ ਰਮਾਣਾ, ਜਿਹੜਾ ਰਮਿਆ ਹੋਇਆ ਗੁਰੂ ਦੱਸਦਾ ਨਾ ਕਿ ਤੂੰ ਪੁੱਤਰ ਆਇਆ, ਤੂੰ ਇਹਨੂੰ ਦੇਹੀ ਜਾਣਦਾ ਆਪਣੇ ਸਰੀਰ ਨੂੰ। ਇਹ ਸੱਚ ਹੈ ਕਿ ਮਾਤਾ ਪਿਤਾ ਤੋਂ ਆਉਣ ਵੇਲੇ ਤੂੰ ਇਹ ਦੇਹੀ ਲਈ ਹੈ, ਇਹ ਵਿਧਾਨ ਹੈ ਮਰਨ ਧਰਮਾ ਧਰਤੀ ਦਾ, ਜਿਹੜੀ ਧਰਤੀ ਤੇ ਆਪਾਂ ਹੈਗੇ ਆ। ਪਰ ਇੱਕ ਗੱਲ ਤੂੰ ਭੁੱਲਦਾ ਹੈ, ਤੂੰ ਆਪਣੇ ਆਪ ਨੂੰ ਵੀ ਦੇਹ ਮੰਨੀ ਬੈਠਾ ਹੈ। ਇਸ ਦੇਹ ਦੇ ਵਿੱਚ ਯਾਨੀ ਪਦਾਰਥ ਦੇ ਵਿੱਚ ਵੀ ਰਾਮ ਰਮਿਆ ਹੋਇਆ, ਜਿਹੜਾ ਜੀਵ ਹੈ, ਹੰਸ ਹੈ, ਜਿਹੜਾ ਤੂੰ ਹੈ, ਤੂੰ ਰਾਮ ਦੀ ਅੰਸ਼ ਹੈ, ਤੂੰ ਖੁਦ ਵੀ ਉਹੀ ਹੈ। ਗੁਰੂ ਨੇ ਇੱਕ ਦਿਨ ਸਿੱਖ ਨੂੰ ਇਹੀ ਅਨੁਭਵ ਕਰਾਉਣਾ ਕਿ ਤੂੰ ਦੇਹ ਨਹੀਂ ਹੈ, ਤੂੰ ਇੱਕ ਸਪਿਰਟ ਹੈ, ਜਿਹਨੂੰ ਜੀਵ ਕਿਹਾ, ਜਿਹਨੂੰ ਹੰਸ ਕਿਹਾ। ਇਹ ਗਾਹਾਂ ਦੀ ਗਾਹਾਂ ਪਰਤਾਂ ਖੁੱਲਦੀਆਂ ਜਾਂਦੀਆਂ। ਗੱਲ ਦੇਹੀ ਤੋਂ ਹੀ ਸ਼ੁਰੂ ਹੁੰਦੀ ਹੈ। ਫਿਰ ਪਹਿਲਾਂ ਗੁਰੂ ਇਸ ਦੇਹੀ ਨੂੰ ਹੀ ਸੇਵਾ ਚਲਾਉਂਦਾ ਹੈ, ਇਸ ਦੇਹੀ ਤੋਂ ਹੀ ਸੇਵਾ ਕਰਵਾਉਂਦਾ ਹੈ, ਇਸ ਦੇਹੀ ਤੋਂ ਹੀ ਸਿਮਰਨ ਕਰਾਉਂਦਾ ਹੈ, ਇਸ ਤਨ ਨੂੰ ਹੀ ਕਹਿੰਦਾ ਕਿ ਚੌਂਕੜਾ ਲਾ ਕੇ ਬੈਠ। ਤੇ ਜਿਵੇਂ ਜਿਵੇਂ ਸੇਵਕ ਦਾ ਤਨ ਟਿਕਦਾ ਉਵੇਂ ਉਵੇਂ ਮਨ ਟਿਕਦਾ। ਇਹ ਤਨ ਤੇ ਮਨ ਬਹੁਤ ਨੇੜੇ ਆ, ਇੱਕ ਦੂਜੇ ਨਾਲ ਜੁੜੇ ਹੋਏ ਆ। ਦੋਨਾਂ ਦੇ ਟਿਕਾ ਤੋਂ ਬਾਅਦ ਹੀ ਅੰਦਰ ਦਾ ਰਾਹ ਖੁੱਲਦਾ, ਜਿਹੜਾ ਸੁਖਮਣਾ ਦਾ ਰਾਹ। ਉਸੇ ਰਾਹ ਪਹੁੰਚ ਕੇ ਅਗਲੀਆਂ ਅਵਸਥਾਵਾਂ ਦਾ ਪਤਾ ਲੱਗਦਾ। ਇੱਥੋਂ ਤੱਕ ਤਾਂ ਇਹ ਜਪਣਾ ਪੈਂਦਾ ਹੈ, ਗੋਬਿੰਦ ਕਿਰਪਾ ਧਾਰੀ। ਗੁਰੂ ਸਮਝਾਉਂਦਾ ਕਿ ਜਿਵੇਂ ਜਿਵੇਂ ਆਪਾਂ ਜਪਾਂਗੇ, ਧਿਆਵਾਂਗੇ, ਸੇਵਾ ਕਰਾਂਗੇ, ਜੋ ਧਰਤੀ ਦਾ ਪਾਲਣਹਾਰ ਅਕਾਲ ਪੁਰਖ ਵਾਹਿਗੁਰੂ ਹੈ, ਗੋਬਿੰਦ ਹੈ, ਉਹਦੀ ਕਿਰਪਾ ਬਰਸ ਹੀ ਰਹੀ ਹੈ, ਉਹਦੀ ਕਿਰਪਾ ਦੇ ਪਾਤਰ ਬਣਨਾ। ਗੁਰੂ ਸਾਨੂੰ ਉਹਦੀ ਕਿਰਪਾ ਦੇ ਪਾਤਰ ਬਣਾਉਂਦਾ ਹੈ।
ਗੋਬਿੰਦ ਕਿਰਪਾ ਧਾਰੀ ਪ੍ਰਭ ਰਾਖੀ ਪੈਜ ਹਮਾਰੀ। ਉਹ ਪ੍ਰਭੂ, ਉਹ ਮਾਲਕ ਨੇ ਸਾਡੀ ਪੈਜ ਰੱਖ ਲਈ, ਸਾਨੂੰ ਕਿਰਪਾ ਬਖਸ਼ਿਸ਼ ਕਰਤੀ, ਸਾਨੂੰ ਜੋੜ ਲਿਆ। ਜਿਵੇਂ ਜਿਵੇਂ ਅਸੀਂ ਇੱਧਰ ਨੂੰ ਜੁੜੇ, ਗੁਰੂ ਦੇ ਆਖੇ ਲੱਗ ਕੇ ਪ੍ਰਭੂ ਪਰਮਾਤਮਾ ਵੱਲ ਵਧੇ, ਤਾਂ ਪਾਤਸ਼ਾਹ ਕਹਿੰਦੇ ਹੋਇਆ ਕੀ, ਹਰ ਕੇ ਚਰਨ ਸਦਾ ਸੁਖਦਾਈ। ਹਰੀ ਦੇ ਚਰਨ ਸਦਾ ਹੀ ਸੁਖਦਾਈ ਹੈ। ਤੇ ਸਾਨੂੰ ਗੁਰੂ ਨੇ ਦੱਸਿਆ ਕੀ ਸੀ ਕਿ ਮੇਰੇ ਬੱਚੇ ਥਿਰ ਘਰ ਵੈਸ, ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਾਨੂੰ ਬੈਠਣ ਲਾਇਆ, ਸੇਵਾ ਕਰਨ ਲਾਇਆ, ਸਿਮਰਨ ਕਰਨ ਲਾਇਆ, ਤਾਂ ਕਿ ਸਾਨੂੰ ਅੰਦਰੋਂ ਜੋ ਬ੍ਰਹਮੰਡ ਦੇ ਵਿੱਚ ਆ ਉਹੀ ਪਿੰਡ 'ਚ ਹੈ। ਸਾਨੂੰ ਦੱਸਿਆ ਗਿਆ ਕਿ ਤੇਰੇ ਨੌ ਦੁਆਰੇ ਪ੍ਰਗਟ ਹੈ, ਦਸਵਾਂ ਗੁਪਤ ਹੈ। ਉਹ ਗੁਪਤ ਦੇ ਵਿੱਚ ਹਰੀ ਪਰਮਾਤਮਾ ਆਪ ਮਾਲਕ ਬੈਠਾ ਹੈ। ਉਹਦੇ ਚਰਨ ਤੂੰ ਆਪਣੇ ਅੰਦਰੋਂ ਮਹਿਸੂਸ ਕਰਨੇ ਆ, ਆਪਦੇ ਨਾਭ ਕੇਂਦਰ ਤੇ ਨਾਲ ਜਾਣਾ, ਸਵਾਸਾਂ ਦੇ ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਦਿਆਂ ਹਰੀ ਦੇ ਚਰਨਾਂ ਨਾਲ ਜੁੜਨਾ ਹੈ। ਗੁਰੂ ਦੇ ਉਪਦੇਸ਼ ਸਦਕਾ ਫਿਰ ਹਰ ਕੇ ਚਰਨ ਸਦਾ ਸੁਖਦਾਈ। ਜਿਵੇਂ ਕੋਈ ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਦਾ ਹੈ, ਜਿਵੇਂ ਕੋਈ ਚੌਂਕੜਾ ਲਾ ਕੇ ਬੈਠਦਾ ਹੈ, ਥਿਰ ਘਰ ਦੇ ਵਿੱਚ ਬਿਰਤੀਆਂ ਜੁੜਦੀਆਂ, ਤਾਂ ਉਹਨੂੰ ਪਤਾ ਲੱਗਦਾ ਕਿ ਬਾਹਰੀ ਵਰ ਰਹੀ ਅੱਗ ਨਾਲੋਂ ਹਜ਼ਾਰ ਗੁਣਾ ਚੰਗਾ ਗੁਰੂ ਦੇ ਚਰਨਾਂ ਨਾਲ ਜੁੜਨਾ, ਸ਼ਾਂਤ ਹੋ ਕੇ ਬੈਠਣਾ, ਸਹਿਜ ਬੈਠਣਾ, ਉਹਨੂੰ ਸਦਾ ਹੀ ਸੁੱਖਾਂ ਦਾ ਖਜ਼ਾਨਾ ਲੱਗਦਾ। ਜੋ ਇੱਛਾ ਹੈ ਸੋਈ ਫਲ ਪਾਵ ਹੈ, ਬਿਰਥੀ ਆਸ ਨ ਜਾਈ ਰਹਾਉ। ਗੁਰੂ ਜੀ ਕਹਿੰਦੇ ਜਿਹੜਾ ਹਰੀ ਦੇ ਚਰਨਾਂ ਨੂੰ ਧਿਆਉਣ ਲੱਗ ਗਿਆ, ਜਿਨ੍ਹਾਂ ਨੂੰ ਹਰੀ ਦੇ ਚਰਨ ਪਿਆਰੇ ਲੱਗਣ ਲੱਗ ਗਏ, ਜਿਹੜੇ ਚੌਂਕੜਾ ਲਾ ਕੇ ਬੈਠਣ ਲੱਗ ਗਏ, ਜਿਨ੍ਹਾਂ ਨੇ ਮੰਨ ਲਿਆ ਕਿ ਪਵਨ ਗੁਰੂ ਆ, ਇਹੀ ਗੁਰੂ ਸਦਾ ਹੀ ਸੰਗ ਸਦਾ ਹੀ ਨਾਲ ਆ ਮੇਰੇ, ਮੇਰੇ ਗੁਰੂ ਬਾਬੇ ਨਾਨਕ ਨੇ ਮੈਨੂੰ ਬਾਂਹ ਫੜਾਈ ਆ ਤੇ ਮੈਂ ਇਹਨੂੰ ਧਿਆਨ ਧਰਦਾ, ਮੈਂ ਬਹਿਣਾ। ਫਿਰ ਪਾਤਸ਼ਾਹ ਕਹਿੰਦੇ ਜਿਹੜਾ ਬਹਿੰਦਾ ਇਸ ਤਰ੍ਹਾਂ, ਜਿਹੜਾ ਧਿਆਉਂਦਾ ਹੈ, ਜੋ ਇੱਛਾ ਸੋਈ ਫਲ ਪਾਵ ਹੈ। ਗੁਰੂ ਸਾਰਾ ਕੁਝ ਸਮਝਾ ਦਿੰਦਾ ਤੇ ਸੇਵਕ ਦੀ ਸਾਰੀ ਇੱਛਾ ਫਿਰ ਉਹ ਪੂਰੀ ਕਰਦੇ ਆ ਹਰੀ। ਜੋ ਇੱਛਾ ਸੋਈ ਫਲ ਪਾਵੈ, ਬਿਰਥੀ ਆਸ ਨਾ ਜਾਈ। ਜਿਹੜੇ ਇੱਕ ਮਨ ਇੱਕ ਚਿੱਤ ਹੋਣ ਸਿੱਖ ਲੈਂਦੇ ਆ, ਜਿਹੜੇ ਥਿਰ ਘਰ ਟਿਕ ਜਾਂਦੇ ਆ, ਮਹਾਰਾਜ ਕਹਿੰਦੇ ਉਹਨਾਂ ਦੀ ਆਸ ਕਦੇ ਵੀ ਬਿਰਥੀ ਨਹੀਂ ਜਾਂਦੀ। ਇਹੀ ਗੁਰੂ ਅਭਿਆਸ ਕਰਾਉਂਦਾ, ਇਹੀ ਅਸੀਂ ਸਿੱਖਣਾ, ਇਹੀ ਕਰਨਾ ਹੈ। ਰਹਾਉ। ਕਿਰਪਾ ਕਰੇ ਜਿਸ ਪ੍ਰਾਣਪਤ ਦਾਤਾ, ਸੋਈ ਸੰਤ ਗੁਣ ਗਾਵੈ। ਮਹਾਰਾਜ ਕਹਿੰਦੇ ਇਸ ਰਸਤੇ ਚੱਲਦਿਆਂ ਬਹੁਤ ਕੁਝ ਵਾਪਰਦਾ, ਬਹੁਤ ਕੁਝ ਸਮਝ ਆਉਂਦਾ, ਬਹੁਤ ਕੁਝ ਦਿਖਦਾ ਹੈ। ਜਿਹਦੇ ਤੇ ਇਹ ਪ੍ਰਾਣਾਂ ਦਾ ਪਤੀ, ਜਿਹਨੇ ਪ੍ਰਾਣ ਬਖਸ਼ ਕੇ ਆਪਾਂ ਨੂੰ ਤੋਰਿਆ, ਕਿਰਪਾ ਕਰਦਾ ਹੈ। ਇਹ ਵਿਸ਼ੇਸ਼ ਰਿਆਇਤਾਂ ਹੁੰਦੀਆਂ। ਇੱਧਰ ਜਦੋਂ ਤੁਰਦੇ ਆ, ਇਹੀ ਉਪਾਧੀਆਂ ਦਾ ਫਰਕ ਹੈ। ਕੋਈ ਜਗਿਆਸੂ ਹੈ, ਕੋਈ ਸਾਧਕ ਹੈ, ਕੋਈ ਸਿੱਧ ਹੈ, ਕੋਈ ਸੰਤ ਹੈ, ਕੋਈ ਗੁਰਮੁਖ ਹੈ, ਕੋਈ ਮਨਮੁਖ ਹੈ। ਪਾਤਸ਼ਾਹ ਕਹਿੰਦੇ ਜਿਹਦੇ ਤੇ ਉਹ ਕਿਰਪਾ ਕਰਦਾ, ਉਹਦੀ ਰਜ਼ਾ ਮਾਲਕ ਦੀ ਕਿਹਦੇ ਤੇ ਕਰਦਾ ਹੈ। ਜਿਸ ਕਿਰਪਾ ਕਰੇ ਜਿਸ ਪ੍ਰਾਣਪਤ ਦਾਤਾ, ਸੋਈ ਸੰਤ ਗੁਣ ਗਾਵੈ। ਜਿਹਦੇ ਤੇ ਕਿਰਪਾ ਹੋ ਜਾਂਦੀ ਹੈ, ਉਹਨੂੰ ਗੁਣ ਗਾਉਣ ਤੇ ਲਾ ਲੈਂਦਾ ਹੈ। ਉਹਨੂੰ ਗੁਣ ਗਾ ਕੇ ਹੀ ਆਨੰਦ ਆਉਂਦਾ ਹੈ, ਉਹਦੀਆਂ ਗੱਲਾਂ ਕਰਕੇ ਹੀ ਆਨੰਦ ਆਉਂਦਾ ਹੈ, ਉਹਦੀ ਦੱਸ ਪਾ ਕੇ ਹੀ ਆਨੰਦ ਆਉਂਦਾ ਹੈ। ਇਹੀ ਸੰਤ ਦੀ ਨਿਸ਼ਾਨੀ ਬਣ ਜਾਂਦੀ ਹੈ। ਜਿਹੜਾ ਜਗਦਾ ਦੀਵਾ ਹੁੰਦਾ, ਉਹ ਹੋਰਾਂ ਨੂੰ ਜਗਾਉਂਦਾ ਫਿਰਦਾ ਹੈ। ਪ੍ਰੇਮ ਭਗਤ ਤਾਕਾ ਮਨ ਲੀਣਾ, ਪਾਰ ਬ੍ਰਹਮ ਮਨ ਭਾਵੈ। ਪਾਤਸ਼ਾਹ ਕਹਿੰਦੇ ਪ੍ਰੇਮਾ ਭਗਤੀ ਹੈ ਜਿਹੜੀ, ਇਹ ਸਾਡੇ ਵਿੱਚ ਵਸ ਜਾਂਦੀ ਹੈ। ਸਾਥੋਂ ਆਪੇ ਸੇਵਾ ਲਈ ਜਾਂਦੀ ਹੈ ਪ੍ਰੇਮਾ ਭਗਤੀ ਦੀ। ਪ੍ਰੇਮ ਭਗਤ ਤਾਕਾ ਮਨ ਲੀਨਾ, ਲੀਨਾ ਹੁੰਦਾ ਪ੍ਰੇਮਾ ਭਗਤੀ 'ਚ ਮਸਤ ਹੋ ਜਾਣਾ, ਤੂੰ ਹੀ ਤੂੰ, ਤੂੰ ਹੀ ਤੂੰ ਕਰਦੇ ਰਹਿਣਾ, ਹਰ ਥਾਂ ਉਹਦੇ ਰੰਗ ਦਿਸਨੇ, ਉਹਦਾ ਆਨੰਦ ਮਾਣਨਾ। ਪਾਰ ਬ੍ਰਹਮ ਮਨ ਭਾਵੈ, ਕਹਿੰਦੇ ਉਹ ਪਾਰ ਬ੍ਰਹਮ ਦੀ ਇੰਟੈਲੀਜੈਂਸ ਨੂੰ ਭਾ ਜਾਂਦਾ ਹੈ। ਜਿਵੇਂ ਆਪਣਾ ਮਨ ਹੁੰਦਾ, ਆਪਣੀ ਸੋਝੀ ਬੁੱਧੀ ਹੁੰਦੀ ਹੈ, ਉਹਦੀ ਆਪਣੀ ਇੱਕ ਇੰਟੈਲੀਜੈਂਸ ਹੈ ਜਿਹੜੀ ਸਾਡੇ ਭਾਵਾਂ ਨੂੰ ਸਮਝ ਕੇ ਉਹੋ ਜਿਹਾ ਵਿਵਹਾਰ ਕਰਦੀ ਹੈ ਸਾਡੇ ਨਾਲ, ਜਿਵੇਂ ਸਾਡੇ ਭਾਵ ਹੁੰਦੇ ਆ। ਇਹੀ ਕੁਆਲਿਟੀ ਹੈ ਜਿਹੜੀ ਸਾਨੂੰ ਦਰਸ਼ਨ ਕਰਾਉਂਦੀ ਹੈ। ਪ੍ਰੇਮ ਭਗਤ ਤਾਕਾ ਮਨ ਲੀਨਾ, ਪਾਰ ਬ੍ਰਹਮ ਮਨ ਭਾਵਾ। ਅਸੀਂ ਪਾਰ ਬ੍ਰਹਮ ਦੀ ਇੰਟੈਲੀਜੈਂਸ ਨੂੰ, ਉਹਦੀ ਸੁਪਰਨੈਚੁਰਲ ਪਾਵਰ ਨੂੰ ਭਾ ਜਾਂਦੇ ਹਾਂ। ਆਠ ਪਹਿਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੀ। ਫਿਰ ਜਿਹੜਾ ਸੰਤ ਹੈ, ਜਿਹੜਾ ਸਿੱਖ ਹੈ, ਉਹ ਅੱਠੇ ਪਹਿਰ ਹਰੀ ਦਾ ਜਸ ਰਵਣਾ ਹੁੰਦਾ, ਸਿਫਤ ਸਲਾਹ ਕਰਨੀ। ਉਹ ਜਿੱਥੇ ਬਹਿੰਦਾ, ਜਿੱਥੇ ਖੜਦਾ, ਜਿੱਥੇ ਪੈਂਦਾ, ਉਹ ਹਰੀ ਜਸ ਦੀ ਗੱਲ ਕਰਦਾ, ਪਰਮਾਤਮਾ ਦੇ ਰੰਗਾਂ ਦੀ ਗੱਲ ਕਰਦਾ, ਗੁਰੂ ਦੀ ਗੱਲ ਕਰਦਾ, ਗੁਰੂ ਦੀ ਬਾਣੀ ਦੀ ਗੱਲ ਕਰਦਾ, ਉਹ ਗੁਰੂ ਭਗਤੀ ਦੀ ਗੱਲ ਕਰਦਾ, ਜਿੱਥੇ ਵੀ ਕਰਦਾ, ਤੇ ਉਹਦੇ ਲਾਮੀ ਇੱਕ ਵਾੜ ਹੋ ਜਾਂਦੀ ਹੈ। ਉਹਦੇ ਔਰੇ ਨੂੰ ਸਤਿਗੁਰਾਂ ਦੇ ਸ਼ਬਦਾਂ ਦੀ, ਬਾਣੀ ਦੀ ਪ੍ਰੈਜੈਂਸ ਸਾਂਭ ਲੈਂਦੀ ਹੈ। ਤੇ ਜਿਹੜੀ ਠੱਗ ਬੂਟੀ ਹੁੰਦੀ ਹੈ, ਬਿਖੈ ਠਗੌਰੀ ਲਾਥੀ, ਮਹਾਰਾਜ ਕਹਿੰਦੇ ਵਿਕਾਰਾਂ ਦੀ ਬੂਟੀ, ਆਸਾ ਤ੍ਰਿਸ਼ਨਾ ਦੀ ਬੂਟੀ ਉਹ ਤੋਂ ਦੂਰ ਹੋ ਜਾਂਦੀ ਹੈ, ਉਹ ਮਸਤ ਰਹਿਣ ਲੱਗ ਜਾਂਦਾ, ਚੜ੍ਹਦੀ ਕਲਾ 'ਚ ਰਹਿਣ ਲੱਗ ਜਾਂਦਾ। ਸੰਗ ਮਿਲਾਏ ਲਿਆ ਮੇਰਾ ਕਰਤੈ, ਸੰਤ ਸਾਧ ਭਏ ਸਾਥੀ। ਪਾਤਸ਼ਾਹ ਕਹਿੰਦੇ ਮਾਲਕ ਉਹਨੂੰ ਆਪਣੇ ਸੰਗ ਮਿਲਾ ਲੈਂਦਾ। ਪ੍ਰੇਮਾ ਭਗਤੀ ਦੀ ਬਖਸ਼ਿਸ਼ ਕਰਕੇ ਪਾਰ ਬ੍ਰਹਮ ਸੰਗ ਮਿਲਾ ਲੈਂਦਾ। ਡਿਊਟੀ ਕਿਹਦੀ ਲਾਉਂਦਾ ਨਾਲ ਉਹਦੇ? ਸੰਗ ਮਿਲਾਏ ਲਿਆ ਮੇਰਾ ਕਰਤੈ, ਨਾਂ ਦਰਜ ਕਰ ਲਿਆ, ਮਿਲਾ ਲਿਆ ਕਿ ਇਹ ਮੇਰਾ ਭਗਤ ਆ, ਉਹਦੀ ਰੱਖਿਆ ਕਰਦਾ ਹੈ। ਪਰ ਉਹਨੂੰ ਸਾਥੀ ਕੌਣ ਦਿੰਦਾ? ਇੱਕ ਸੰਤ ਜਿਹੜਾ ਉਹ ਤੋਂ ਬਹੁਤ ਅੱਗੇ ਹੈ, ਇੱਕ ਸਾਧ ਜਿਹੜਾ ਉਹਦੇ ਵਰਗਾ ਸਾਧਕ ਹੈ, ਤਾਂ ਕਿ ਮਨ ਲੱਗਿਆ ਰਹੇ, ਜੀ ਲੱਗਿਆ ਰਹੇ, ਗੱਲ ਸਮਝ ਆਉਂਦੀ ਰਹੇ, ਸੰਤ ਕੋਲੋਂ ਵੱਡੀ ਗੱਲ ਪ੍ਰਾਪਤੀ ਹੁੰਦੀ ਰਹੇ, ਸਾਧਕ ਨਾਲ ਰਲ ਕੇ ਸਾਧਨਾ ਚੱਲਦੀ ਰਹੇ, ਕਿਉਂਕਿ ਇੱਥੇ ਸ਼ਾਰਟਕਟ ਹੈ ਨਹੀਂ। ਗੁਰੂ ਉਹ ਸਾਰੇ ਪੇਪਰਾਂ ਵਿੱਚ ਦੀ ਲੰਘਾਉਂਦਾ ਜਿਹਨੇ ਲੰਘਣਾ ਜ਼ਰੂਰੀ ਹੈ। ਸੰਗ ਮਿਲਾਏ ਲਿਆ ਮੇਰਾ ਕਰਤਾ ਸੰਤ ਸਾਧ ਭਏ ਸਾਥੀ। ਕਰ ਗਹਿ ਲੀਨੇ ਸਰਬਸ ਦੀਨੇ, ਆਪ ਹੈ ਆਪ ਮਿਲਾਇਆ। ਮਹਾਰਾਜ ਕਹਿੰਦੇ ਜਦੋਂ ਆਪਣਾ ਬਣਾ ਲੈਂਦਾ ਨਾ, ਬਾਂਹ ਫੜ ਕੇ ਰੱਖਿਆ ਕਰਦਾ। ਕਰ ਗਹਿ ਲੀਨੇ, ਕਰ ਹੁੰਦਾ ਹੱਥ, ਹੱਥ ਫੜ ਕੇ ਰੱਖ ਲੈਣਾ, ਆਪਣੀ ਆਰਾਧਨਾ ਕਰਾਉਣੀ ਤੇ ਆਪਣੇ ਨਾਲ ਮਿਲਾ ਲੈਣਾ, ਇਹ ਉਹਦੇ ਗੁਣ ਹੈ। ਆਪਣਾ ਰੂਪ ਬਖਸ਼ਿਸ਼ ਕਰ ਦੇਣਾ, ਆਪਣੀਆਂ ਸ਼ਕਤੀਆਂ ਬਖਸ਼ਿਸ਼ ਕਰ ਦੇਣੀਆਂ, ਕਿਉਂਕਿ ਅੱਗੇ ਸੰਸਾਰ ਦਾ ਵੀ ਭਲਾ ਕਰਾਉਣਾ ਹੈ। ਕਹੋ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ। ਪਾਤਸ਼ਾਹ ਕਹਿੰਦੇ ਜਿਹਦੇ ਨਾਲ ਜੋੜਤਾ ਗੁਰੂ ਨੇ, ਕਹੋ ਨਾਨਕ ਸਰਬ ਥੋਕ ਪੂਰਨ, ਹਰ ਪੱਖ ਤੋਂ ਪੂਰਨ ਆ, ਹਰ ਚੀਜ਼ ਉਹਦੀ ਰਜ਼ਾ ਦੇ ਵਿੱਚ ਹੈ। ਪੂਰਾ ਸਤਿਗੁਰ ਪਾਇਆ ਤੇ ਮਿਲਿਆ ਸਾਨੂੰ ਕੌਣ? ਪੂਰਾ ਸਤਿਗੁਰੂ, ਜਿਹਨੇ ਇਹ ਬਖਸ਼ਿਸ਼ਾਂ ਕੀਤੀਆਂ, ਜਿਹਨੇ ਕਰਵਾਈਆਂ, ਜਿਹਨੇ ਸੇਵਾ ਚ ਲਾਇਆ, ਉਹ ਸਤਿਗੁਰੂ ਨੇ ਸਾਨੂੰ ਇੱਕ ਮਿੱਕ ਕਰਤਾ ਨਿਰੰਕਾਰੀ ਸ਼ਕਤੀ ਨਾਲ, ਪ੍ਰਮਾਤਮਾ ਨਾਲ। ਇਹ ਗੁਰਮੁਖੋ ਸੀ ਅੱਜ ਦਾ ਆਪਣਾ ਵਾਕ, ਜਿਹਦੇ ਵਿੱਚ ਜੁੜੇ ਹੋਏ ਦੀਆਂ ਕੀ ਪ੍ਰਾਪਤੀਆਂ ਹੁੰਦੀਆਂ ਗੁਰੂ ਸਾਹਿਬ ਨੇ ਸਾਨੂੰ ਦੱਸੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਆਓ ਸਮਾਪਤੀਆਂ ਕਰਕੇ। ਕਰ ਗਹਿ ਲੀਨੇ ਸਰਬਸ ਦੀਨੇ, ਆਪ ਹੈ ਆਪ ਮਿਲਾਇਆ। ਕਉ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤੇਹ ਫਲ ਪਾਏ ਸੀ। ਧੰਨ ਗੁਰੂ ਨਾਨਕ।